ਸ਼ੰਭੂ ਬਾਰਡਰ ਦੇ ਉੱਤੇ ਖੜੇ ਆ ਤੇ ਹੌਸਲੇ ਵਾਲੇ ਕਿਸਾਨ ਸਾਨੂੰ ਮਿਲੇ ਆ। ਹਾਲਾਂਕਿ ਜਿੰਨੇ ਵੀ ਕਿਸਾਨ ਨੇ, ਸਾਰੇ ਹੌਸਲੇ ਦੇ ਨਾਲ ਡੱਕੇ ਪਏ ਨੇ, ਹੌਸਲੇ ਦੇ ਨਾਲ ਭਰੇ ਪਏ ਨੇ। ਮਹਾਰਾਜ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਜ਼ਿਲ੍ਹਾ ਸਾਡਾ, ਬਾਬਾ ਸੁਰਜਨ ਜੂਨ ਬਚਿੱਤਰ ਸਿੰਘ ਸੂਰਵਿੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਸੀਂ ਆਗੂ ਹਾਂ।
ਹਾਂਜੀ ਜੀ।
ਅੱਜ ਅਸੀਂ 6ਵੇਂ ਦਿਨ ਵਿੱਚ ਇੱਥੇ ਧਰਨਾ ਲਾ ਕੇ ਬੈਠਾ। ਪਹਿਲਾਂ ਤਾਂ ਮੈਂ ਮੀਡੀਆ ਦਾ, ਸਾਰੇ ਪ੍ਰੈਸ ਰਿਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਜਿਹੜਾ ਸਾਡਾ ਇੰਨਾ ਸਾਥ ਦੇਣ ਦਾ ਜੇ। ਤੇ ਤੁਹਾਨੂੰ ਪਤਾ ਹੀ ਆ ਵੀ ਜੋ ਸਾਡੇ ਤੇ ਹਾਲਾਤ ਬਣੇ ਅੱਜ, ਐਦਾਂ ਤੇ ਚੀਨ ਦੇ ਬਾਰਡਰ ਤੇ ਨਹੀਂ ਫੌਜ ਲੱਗੀ। ਸਾਡੇ ਬੱਚਿਆਂ ਤੇ ਗੋਲੀਆਂ ਚੱਲੀਆਂ। ਅੱਗੇ ਅਸੀਂ ਜਦੋਂ ਦਿੱਲੀ 'ਚ 2020 'ਚ ਧਰਨਾ ਲਾਇਆ ਸੀ, ਉਦੋਂ ਵੀ ਸਾਡੇ ਤੇ ਇਹਨਾਂ ਗੋਲੀਬਾਰੀ ਚਲਾਈ, ਸ਼ੰਭੂ ਵਾਲਾ ਬਾਰਡਰ ਤੋੜਿਆ, 750 ਕਿਸਾਨ ਅਸੀਂ ਸ਼ਹੀਦ ਕਰਾਇਆ। ਹੁਣ ਅਸੀਂ ਫੇਰ 150 ਜਿਹੜੇ ਬੱਚੇ ਆ ਸਾਡੇ, ਉਹਨਾਂ ਤੇ ਗੋਲੀਆਂ ਲੱਗੀਆਂ, ਰਾਤ ਦਿਨੇ ਬੰਬ ਚਲਾਉਣ ਡਏ ਆ। ਅਸੀਂ ਅੱਜ ਹੱਕ ਲੈਣ ਵਾਸਤੇ ਵੇਖੋ ਸਾਡੀਆਂ ਪੰਜਾਬ ਦੀਆਂ ਸੜਕਾਂ ਇਹਨਾਂ ਰੋਕੀਆਂ, ਪਰ ਅਸੀਂ ਹਰਿਆਣਾ ਜਾਂ ਮਹਾਰਾਸ਼ਟਰ ਕੋਈ ਵੀ ਅਸੀਂ ਅੱਡ ਨਹੀਂ, ਉਹ ਵੀ ਸਾਡੇ ਬੱਚੇ ਆ। ਅਸੀਂ ਜਿਹੜਾ ਵਾ ਇਹ ਬਾਰਡਰ 10 ਮਿੰਟਾਂ 'ਚ ਤੋੜ ਸਕਦੇ ਆ, ਪਰ ਨਹੀਂ, ਅਸੀਂ ਸ਼ਾਂਤਮਈ, ਅਸੀਂ ਜਜ਼ਬੇ ਵਾਲੇ ਲੋਕ ਆ। ਅਸੀਂ ਆਪਣੇ ਬੱਚੇ ਨਹੀਂ ਮਰਾਉਣੇ ਚਾਹੀਦੇ ਵੀ ਸਾਡੀ ਲੜਾਈ ਹੋਵੇ ਉਹਨਾਂ ਨਾਲ। ਅਸੀਂ ਸ਼ਾਂਤਮਈ ਨਾਲ ਗੱਭਰੂਆਂ ਨੂੰ ਡੱਕਣ ਡਏ ਆ। ਹੱਥ ਜੋੜ ਕੇ ਮੇਰੇ ਪਿੰਡਾਂ 'ਚ ਹਰ ਇੱਕ ਵਰਗ ਨੂੰ ਬੇਨਤੀ ਆ ਵੀ ਜ਼ਮੀਰ ਨਾ ਮਾਰਿਓ, ਜ਼ਮੀਨ ਮਰ ਗਈ, ਬੰਦਾ ਮਰ ਗਿਆ। ਆਪਾਂ ਇਸ ਧਰਨੇ ਨੂੰ ਵੱਡਾ ਸਫਲ ਬਣਾਉਣਾ ਵਾ। ਅਗਰ ਜੇਕਰ ਅੱਜ ਕਿਸੇ ਮੀਟਿੰਗ 'ਚੋਂ ਕੁਝ ਨਹੀਂ ਨਿਕਲਦਾ ਤਾਂ ਫਿਰ ਜੋ ਵੀ ਸਾਡੇ ਆਗੂਆਂ ਦਾ ਫੈਸਲਾ ਹੋਊਗਾ, ਉਹ ਅਸੀਂ ਸ਼ੰਭੂ ਬਾਰਡਰ ਤੋੜ ਕੇ ਵੀ ਦਿੱਲੀ ਜਾਵਾਂਗੇ, ਨਹੀਂ ਤੇ ਅਸੀਂ ਇੱਥੇ ਹੀ ਮੋਦੀ ਦੀਆਂ ਨਾਸਾਂ 'ਚ ਬੰਦ ਕਰਕੇ ਤੇ ਆਪਣੀਆਂ ਹੱਕਾਂ ਬਣਾਵਾਂਗੇ। ਸਾਡੇ ਡਰਾਈਵਰ ਵੀਰ ਲੁੱਟੇ ਗਏ ਆ। ਸਾਡਾ ਡਰਾਈਵਰ ਇਕੱਲਾ ਨਹੀਂਗਾ, ਸਾਡੇ ਵੀਰ ਵੇਖੋ ਡਰਾਈਵਰ ਅਸੀਂ ਘਰ ਘਰ ਬੱਚੇ ਸਾਡੇ ਆ। ਕਾਨੂੰਨ ਸਾਡਾ ਸਾਰਿਆਂ ਦਾ ਇੱਕੋ ਲਾਗੂ ਆ। ਇਸ ਕਰਕੇ ਅਸੀਂ ਐਮਐਸਸੀ, ਸਵਾਮੀਨਾਥਨ ਦੀ ਰਿਪੋਰਟ, ਕਿਸਾਨ ਮਜ਼ਦੂਰ ਦਾ ਕਰਜ਼ਾ, ਸਾਡੇ ਬੁਢਾਪਾ ਪੈਨਸ਼ਨ, ਐਮਐਸਸੀ, ਜੋ ਵੀ ਸਾਨੂੰ ਸਾਰੀ ਆ, ਅਸੀਂ ਸਾਰੀਆਂ ਵਰਗਾਂ ਵਾਸਤੇ ਅੱਜ ਮੰਗਾਂ ਲੈ ਕੇ ਬੈਠੇ ਆ ਤੇ ਸਾਨੂੰ ਰਸਤੇ 'ਚ ਰੋਕਿਆ ਗਿਆ ਆ। ਨਿੱਕੇ ਨਿੱਕੇ ਬੱਚੇ ਛੱਡ ਕੇ ਆਏ ਆ ਅਸੀਂ, ਮਾਤਾਵਾਂ, ਭੈਣਾਂ, ਸਾਰਾ ਸਾਰਾ ਪਰਿਵਾਰ ਆਏ ਆ ਤਾਂ ਜੋ ਅਸੀਂ ਜਿੱਤ ਕਰਕੇ ਜਾਵਾਂਗੇ। ਮਹਾਰਾਜ ਸਾਡੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਸੁਣੋ ਤੁਸੀਂ, ਆ ਬੇਨਤੀ ਸੁਣੀ ਹੈ। ਹਾਲਾਂਕਿ ਮੈਂ ਵੀ ਐਕਸਪੈਕਟ ਨਹੀਂ ਕੀਤਾ ਸੀ ਜਿਸ ਤਰੀਕੇ ਦੇ ਸ਼ਬਦ ਬਾਪੂ ਜੀ ਦੇ ਮੂੰਹ ਦੇ ਵਿੱਚੋਂ ਨਿਕਲੇ ਆ। ਤੁਸੀਂ ਬੇਨਤੀ ਸੁਣੀ ਆ ਤੇ ਇਹਨਾਂ ਨੂੰ ਹੀ ਆਖਿਆ ਜਾਂਦਾ ਹੈ, ਇਹਨਾਂ ਦੇ ਬਾਰੇ ਪ੍ਰਚਾਰ ਕੀਤਾ ਜਾਂਦਾ ਕਿ ਇਹ ਰੋੜੇ ਮਾਰਦੇ ਐ, ਇਹ ਭੜਕਾਉਂਦੇ ਐ, ਇਹ ਪ੍ਰਵੋਕ ਕਰਦੇ ਐ, ਇਹ ਸਰਕਾਰ ਨੂੰ ਗਲਤ ਮਲਤ ਬੋਲਦੇ ਐ। ਇਹ ਕਰਨ ਤੇ ਕਰਨ ਕੀ, ਜਦੋਂ ਅਗਲਾ ਆਪਦੀ ਪੁੱਤਾਂ ਦੇ ਵਾਂਗੂ ਪਾਲੀ ਫਸਲ ਵੇਚਣ ਵਾਸਤੇ ਜਾਂਦਾ ਹੈ ਤੇ ਜੇਬ ਦੇ ਵਿੱਚ ਜਿੰਨੇ ਵੀ ਪੈਸੇ ਉਹਦੇ ਪਏ ਹੁੰਦੇ ਐ, ਉਹ ਉਹਨੂੰ ਪਹਿਲਾਂ ਹੀ ਦੀਂਹਦਾ ਹੁੰਦਾ ਹੈ ਕਿ ਇਹ ਸਾਰੇ ਮੇਰੇ ਖਰਚੇ ਦੇ ਵਿੱਚ ਹੀ ਨਿਕਲ ਜਾਣੇ ਐ ਤੇ ਇਹਨਾਂ ਦੇ ਵਿੱਚੋਂ ਬਚਣਾ ਕੁਛ ਨਹੀਂ ਜੇ। ਤੇ ਫਿਰ ਹੱਕਾਂ ਦੀ ਗੱਲ ਉੱਥੋਂ ਨਿਕਲ ਕੇ ਸਾਹਮਣੇ ਆਉਂਦੀ ਹੈ, ਉੱਥੋਂ ਹੱਕਾਂ ਦੀ ਜਿਹੜੀ ਗੱਲ, ਜਿਹੜੀ ਆਵਾਜ਼ ਉੱਠਦੀ ਹੈ, ਉਹਦਾ ਜਨਮ ਹੁੰਦਾ ਜਦੋਂ ਬੰਦੇ ਨੂੰ ਦਿਖਦਾ ਹੈ ਵੀ ਮੈਂ ਜੋ ਵੇਚ ਵੱਟ ਰਿਹਾ ਉਹ ਖੂਹ ਦੀ ਮਿੱਟੀ ਖੂਹ ਦੇ ਵਿੱਚ ਹੀ ਪੈ ਰਹੀ ਹੈ, ਮੇਰੇ ਪੱਲੇ ਥੱਲੇ ਕੁਛ ਨਹੀਂ ਪੈ ਰਿਹਾ, ਮੈਂ ਗੁਜ਼ਾਰਾ ਕਿਵੇਂ ਕਰੂੰ, ਮੈਂ ਜਵਾਕ ਕਿਵੇਂ ਪਾਲੂੰ, ਆਪਦੇ ਪੁੱਤ ਪੋਤੇ ਪੋਤੀਆਂ ਦੋਹਤੇ ਦੋਹਤੀਆਂ, ਉਹਨਾਂ ਵਾਸਤੇ ਮੈਂ ਕੀ ਛੱਡ ਕੇ ਜਾਊਂ। ਜਦੋਂ ਇਸ ਤਰੀਕੇ ਦੀ ਗੱਲ ਦਿਲ ਦੇ ਵਿੱਚ ਆਉਂਦੀ ਹੈ ਤੇ ਉੱਥੋਂ ਸੰਘਰਸ਼ ਪੈਦਾ ਹੁੰਦੇ ਨੇ ਤੇ ਸੰਘਰਸ਼ ਇੱਕ ਵਾਰ ਫਿਰ ਤੋਂ ਜਨਮ ਲੈ ਚੁੱਕਿਆ। ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਕੈਮਰਾ ਪਰਸਨ ਪ੍ਰਵੀਨ ਦੇ ਨਾਲ ਮੈਂ ਇੰਦਰਜੀਤ ਸਿੰਘ ਚਹਿਲ, Sky News Punjab.